ਅਧਿਆਇ ਤੀਜਾ, ਪਵਿੱਤਰ ਤ੍ਰਿਆਤਮਾ ਤੇ ਸੰਪੂਰਨ ਸੰਤੁਲਨ। Meerdad. ਭਾਵੇਂ ਤੁਹਾਡੇ ਵਿੱਚੋਂ ਹਰ ਕੋਈ ਆਪਣੀ ਮੈਂ ਵਿੱਚ ਕੇਂਦਰਿਤ ਹੈ, ਫਿਰ ਵੀ ਤੁਸੀਂ ਸਾਰੇ ਇੱਕੋ ਮੈਂ ਵਿੱਚ ਕੇਂਦਰਿਤ ਹੋ, ਰੱਬ ਦੀ ਇਕੱਲੀ ਮੈਂ ਵਿੱਚ। ਸਾਧੂ ਲੋਕੋ, ਰੱਬ ਦੀ ਮੈਂ ਰੱਬ ਦਾ ਸਦੀਵੀ ਇੱਕੋ ਇੱਕ ਸ਼ਬਦ ਹੈ। ਰੱਬ ਸਰਬ ਉੱਚ ਚੇਤਨਤਾ ਉਸ ਦੇ ਅੰਦਰ ਹੈ, ਪ੍ਰਗਟ ਰੂਪ ਵਿੱਚ। ਇਸ ਤੋਂ ਬਿਨਾਂ ਤਾਂ ਉਹ ਨਿਰੋਲ ਚੁੱਪ ਹੁੰਦਾ ਹੈ। ਇਹੋ ਸਿਰਜਣਹਾਰ ਦਾ ਸਵੈ ਸਿਰਜਣ ਕਰਦੀ ਹੈ। ਇਸੇ ਦੁਆਰਾ ਉਸ ਨਿਰਾਕਾਰ ਨੂੰ ਅਨੇਕ ਭਾਂਤ ਦੇ ਆਕਾਰ ਦਿੱਤੇ ਜਾਂਦੇ ਹਨ। ਇਹਨਾਂ ਆਕਾਰਾਂ ਵਿੱਚੋਂ ਲੰਘ ਕੇ ਜੀਵ ਮੁੜ ਨਿਰਾਕਾਰਤਾ ਅਖਤਿਆਰ ਕਰ ਲੈਂਦੇ ਹਨ। ਆਪਣੇ ਸਵੈ ਨੂੰ ਮਹਿਸੂਸ ਕਰਨ ਲਈ, ਆਪਣੇ ਸਵੈ ਨੂੰ ਵਿਚਾਰਨ ਲਈ, ਆਪਣੇ ਸਵੈ ਨੂੰ ਬੋਲਣ ਲਈ ਰੱਬ ਨੂੰ ਮੈਂ ਤੋਂ ਵੱਧ ਕੁਝ ਵੀ ਉਚਾਰਨ ਦੀ ਲੋੜ ਨਹੀਂ ਹੁੰਦੀ। ਇਸ ਲਈ ਮੈਂ ਹੀ ਉਹਦਾ ਇੱਕੋ ਇੱਕ ਸ਼ਬਦ ਹੈ। ਇਸ ਲਈ ਇਹੋ ਸੱਚਾ ਸ਼ਬਦ ਹੈ। ਜਦ ਰੱਬ ਮੈਂ ਕਹਿੰਦਾ ਹੈ, ਉਦੋਂ ਕੁਝ ਵੀ ਅਣਕਿਹਾ ਨਹੀਂ ਰਹਿ ਜਾਂਦਾ। ਦੇਖੇ ਅਣਦੇਖੇ ਸੰਸਾਰ, ਜਨਮ ਲੈ ਚੁੱਕੀਆਂ ਤੇ ਜਨਮ ਨੂੰ ਉਡੀਕਦੀਆਂ ਚੀਜ਼ਾਂ, ਬੀਤ ਰਿਹਾ ਤੇ ਅਜੇ ਬੀਤਣ ਵਾਲਾ ਸਮਾਂ, ਇੱਕ ਰੇਤ ਦੇ ਕਿਣਕੇ ਨੂੰ ਵੀ ਛੱਡੇ ਬਿਨਾਂ ਸਭ ਦੇ ਸਭ ਉਸ ਸ਼ਬਦ ਵਿੱਚ ਸਮੋਏ ਹੋਏ ਹਨ ਅਤੇ ਉਹਦੇ ਰਾਹੀਂ ਉਚਾਰੇ ਜਾਂਦੇ ਹਨ। ਸਭ ਚੀਜ਼ਾਂ ਦੀ ਰਚਨਾ ਇਸੇ ਨੇ ਕੀਤੀ ਹੈ, ਇਸੇ ਦੁਆਰਾ ਸਭ ਦਾ ਪ੍ਰਤੀਪਾਲਣ ਹੁੰਦਾ ਹੈ। ਜਦ ਤੱਕ ਉਹਦੇ ਕੋਈ ਅਰਥ ਨਾ ਹੋਣ, ਸ਼ਬਦ ਸੁੰਨ ਵਿੱਚ ਗੂੰਜਦੀ ਆਵਾਜ਼ ਹੈ। ਜੇਕਰ ਉਹਦੇ ਅਰਥ ਸਦਾ ਇੱਕੋ ਨਾ ਰਹਿਣ, ਉਹ ਗਲੇ ਦਾ ਕੈਂਸਰ ਤੇ ਜੀਭ ਉੱਤੇ ਉੱਠ ਖੜੋਤੇ ਕਿੱਲ ਮੁਹਾਂਸੇ। ਰੱਬ ਦਾ ਸ਼ਬਦ ਕਿਸੇ ਲਈ ਵੀ ਸੁੰਨ ਵਿੱਚ ਗੂੰਜਦੀ ਆਵਾਜ਼ ਨਹੀਂ। ਨਾ ਗਲੇ ਦਾ ਕੈਂਸਰ ਹੈ, ਨਾ ਜੀਭ 'ਤੇ ਉੱਠ ਖੜੋਤੇ ਕਿੱਲ ਮੁਹਾਂਸੇ, ਸਿਵਾਏ ਉਹਨਾਂ ਦੇ ਜਿਹੜੇ ਗਿਆਨ ਤੋਂ ਕੋਰੇ ਹਨ। ਕਿਉਂਕਿ ਗਿਆਨ ਉਹ ਦਿਵ ਚੇਤਨਾ ਹੈ ਜਿਹੜੀ ਸ਼ਬਦ ਨੂੰ ਜੀਵਨ ਪ੍ਰਦਾਨ ਕਰਦੀ ਹੈ ਤੇ ਉਹਨੂੰ ਚੇਤਨਤਾ ਨਾਲ ਜੋੜਦੀ ਹੈ। ਇਹ ਸਦੀਵੀ ਤੱਕੜੀ ਦੀ ਡੰਡੀ ਹੈ, ਜਿਹਦੇ ਦੋ ਪੱਲੜੇ ਆਦਿ ਚੇਤਨਤਾ ਤੇ ਸ਼ਬਦ ਹਨ। ਆਦਿ ਚੇਤਨਤਾ, ਸ਼ਬਦ, ਤੱਤ ਗਿਆਨ। ਵੇਖ ਲਓ ਸਾਧੂ ਲੋਕੋ, ਹੋਂਦ ਦੀ ਤ੍ਰਿਪਤੀ। ਉਹ ਤਿੰਨ ਜੋ ਇੱਕ ਹਨ, ਇੱਕ ਜੋ ਤਿੰਨ ਹੈ, ਸਹਿ ਸਮਾਨ, ਸਹਿ ਵਿਆਪਕ, ਸਹਿ ਸਦੀਵੀ, ਸਵੈ ਸੰਤੁਲਿਤ, ਸਵੈ ਗਿਆਤਾ, ਸਵੈ ਪੂਰਕ, ਨਾ ਕਦੇ ਵਧਦਾ ਹੈ ਨਾ ਘਟਦਾ ਹੈ, ਸਦਾ ਸ਼ਾਂਤ ਇੱਕ ਰਸ। ਇਹ ਹੈ ਸਾਧੂ ਲੋਕੋ ਸੰਪੂਰਨ ਸੰਤੁਲਨ। ਇਨਸਾਨ ਉਹਨੂੰ ਰੱਬ ਦਾ ਨਾਉਂ ਦਿੰਦਾ ਹੈ, ਭਾਵੇਂ ਕਿ ਉਹ ਇੰਨਾ ਅਦਭੁਤ ਹੈ ਕਿ ਉਹਦਾ ਨਾਉਂ ਨਹੀਂ ਰੱਖਿਆ ਜਾ ਸਕਦਾ, ਤਾਂ ਵੀ ਇਹ ਨਾਉਂ ਪਵਿੱਤਰ ਹੈ ਤੇ ਉਹ ਜੀਭ ਪਵਿੱਤਰ ਹੈ ਜਿਹੜੀ ਉਸ ਨੂੰ ਪਵਿੱਤਰ ਰੱਖਦੀ ਹੈ। ਹੁਣ ਸੋਚੋ, ਹੋਰ ਇਨਸਾਨ ਹੈ ਕੀ ਉਹ ਇਸ ਰੱਬ ਦੀ ਸੰਤਾਨ ਨਹੀਂ? ਕੀ ਉਹ ਰੱਬ ਤੋਂ ਭਿੰਨ ਹੋ ਸਕਦਾ ਹੈ? ਕੀ ਬਲੂਤ ਦਾ ਬ੍ਰਿਛ ਆਪਣੇ ਬੀਜ ਦੀਆਂ ਤਹਿਆਂ ਵਿੱਚ ਨਹੀਂ ਛੁਪਿਆ ਹੁੰਦਾ? ਕੀ ਰੱਬ ਇਨਸਾਨ ਦੇ ਅੰਦਰ ਵਲ੍ਹੇਟਿਆ ਹੋਇਆ ਨਹੀਂ? ਇਸ ਕਰਕੇ ਇਨਸਾਨ ਵੀ ਇਸੇ ਭਾਂਤ ਦੀ ਪਵਿੱਤਰ ਤ੍ਰਿਆਤਮਾ ਹੈ। ਇੱਕ ਚੇਤਨਤਾ, ਇੱਕ ਸ਼ਬਦ, ਇੱਕ ਗਿਆਨ। ਆਪਣੇ ਰੱਬ ਵਾਂਗ ਇਨਸਾਨ ਵੀ ਇੱਕ ਕਰਤਾ ਹੈ। ਉਹਦੀ ਕਿਰਤ ਉਹਦੀ ਮੈਂ ਹੈ। ਉਹ ਕਿਉਂ ਆਪਣੇ ਰੱਬ ਵਾਂਗ ਸੰਤੁਲਨ ਨਹੀਂ? ਜੇ ਤੁਹਾਨੂੰ ਇਸ ਅੜਾਉਣੀ ਦਾ ਉੱਤਰ ਜਾਣਨ ਦੀ ਇੱਛਾ ਹੋਵੇ ਤਾਂ ਜੋ ਕੁਝ ਮੀਰਦਾਦ ਪ੍ਰਗਟ ਕਰੇਗਾ, ਉਹਨੂੰ ਧਿਆਨ ਨਾਲ ਸੁਣਨਾ। ਅੱਗੇ।